ਹਾਂਜੀ, ਕੱਲ੍ਹ ਤਕਰੀਬਨ ਸਾਨੂੰ 7:30 ਵਜੇ ਇੱਕ ਕੰਪਲੇਂਟ ਰਿਸੀਵ ਹੋਈ ਸੀ। ਪ੍ਰਭਜੋਤ ਕੌਰ ਮੈਮ ਸੀ ਜਿਹੜੇ ਮੈਡੀਕਲ ਆਫੀਸਰ ਸੀ, ਨਾਲ ਹੀ ਡਿਊਟੀ ਆਫੀਸਰ ਵੀ ਸੀਗੇ ਸਰਕਾਰੀ ਹਸਪੀਟਲ ਢਕੋਲੀ ਦੇ ਵਿੱਚ ਰਾਤ ਨੂੰ। ਤੇ ਜਿਹੜੇ ਦੋਨੋਂ ਦੋਸ਼ੀ ਨੇ ਇਹ ਉੱਥੇ ਜਿਹੜਾ ਇੰਜੈਕਸ਼ਨ ਰੂਮ ਉਹਨਾਂ ਦਾ, ਉਹਦੇ ਵਿੱਚ ਐਂਟਰ ਕੀਤੇ ਸੀ, ਉੱਥੋਂ ਇੰਜੈਕਸ਼ਨਸ ਚੱਕ ਕੇ ਭੱਜੇ ਨੇ ਤੇ ਉਸ ਤੋਂ ਬਾਅਦ ਭੱਜਣ ਲੱਗੇ ਜਿਹੜੇ ਮੈਮ ਸੀਗੇ ਉਹ ਉਹਨਾਂ ਨੂੰ ਧੱਕਾ ਮਾਰ ਕੇ ਤੇ ਭੱਜ ਗਏ ਉੱਥੋਂ। ਉਸ ਦੇ ਵਿੱਚ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ 74 ਨੰਬਰ FIR ਥਾਣਾ ਢਕੋਲੀ ਦੇ ਵਿੱਚ ਕੱਲ੍ਹ ਹੀ ਦਰਜ ਕਰ ਲਈ ਸੀ। ਉਸ ਦੇ ਵਿੱਚ ਉਹਦੀ ਤਫਤੀਸ਼ ਦੇ ਦੌਰਾਨ ਅਸੀਂ ਇਹ ਦੋ ਦੋਸ਼ੀ ਇਹਨਾਂ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਿਹੜੇ ਦੋਸ਼ੀ ਹੈ, ਜਿਹੜਾ ਪਹਿਲਾ ਦੋਸ਼ੀ ਹੈ ਨਾਮ ਦੀਪਕ ਹੈ, ਦੂਸਰੇ ਦੋਸ਼ੀ ਦਾ ਨਾਮ ਅਰੁਣ ਨਾਗਰ ਹੈ। ਇਹ ਦੋਨੋਂ ਆਸ਼ੀਆਨ ਕਲੋਨੀ ਪੰਚਕੂਲਾ ਦੇ ਰਹਿਣ ਵਾਲੇ ਨੇ ਤੇ ਇਹਦੀ ਅੱਗੇ ਤਫਤੀਸ਼ ਚੱਲ ਰਹੀ ਹੈ ਤੇ ਇਹ ਤੋਂ ਜੋ ਇਹਨਾਂ ਦੇ ਅਸੀਂ ਉਹਨਾਂ ਨੂੰ ਪੁਲਿਸ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ।
ਸਰ, ਇਹਨਾਂ ਨੇ ਕੋਈ
ਇਹ ਜਿਹੜੇ ਜੀ ਬਾਈਪਾਸ ਢਕੋਲੀ ਤੋਂ ਹੀ ਗ੍ਰਿਫਤਾਰ ਕੀਤੇ ਨੇ। ਇਹ ਜਿਹੜੇ ਇਹ ਵੈਸੇ ਤਾਂ ਰਹਿਣ ਵਾਲੇ ਸੀਗੇ ਪੰਚਕੂਲੇ ਦੇ, ਬਟ ਇਹ ਇੱਥੇ ਹੀ ਘੁੰਮਦੇ ਰਹਿੰਦੇ ਰਹੇ ਸਾਰਾ ਦਿਨ ਢਕੋਲੀ।
ਸਰ, ਇੰਜੈਕਸ਼ਨ ਹੀ ਚੋਰੀ ਕਰਨਾ ਕੀ ਮਕਸਦ ਸੀ ਇਹਨਾਂ ਦਾ ਵੀ ਇੱਥੇ?
ਹਾਂਜੀ, ਪ੍ਰੋਬੇਬਲੀ ਅਸੀਂ ਇਹਨਾਂ ਦਾ ਵੈਸੇ ਡੋਪ ਟੈਸਟ ਕਰਵਾ ਰਹੇ ਹਾਂ, ਜੋ ਸਾਨੂੰ ਹਲੇ ਤੱਕ ਸਸਪੈਕਟਡ ਆ, ਹੋ ਸਕਦਾ ਹੈ ਡਰੱਗ ਐਡਿਕਟਸ ਹੋਣ ਤੇ ਡਰੱਗ ਜਿਵੇਂ ਇੰਜੈਕਸ਼ਨ ਸਰਕਾਰ ਦੀ ਸਖਤੀ ਦੇ ਕਰਕੇ ਇੰਜੈਕਸ਼ਨ ਬਾਹਰੋਂ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਤਾਂ ਮਿਲਦੇ ਨਹੀਂਗੇ, ਇਹੀ ਇਹਨਾਂ ਦਾ ਮੋਟਿਵ ਲੱਗ ਰਿਹਾ। ਬਾਕੀ ਤੁਹਾਨੂੰ ਅਸੀਂ ਦੁਬਾਰਾ ਜਾਣਕਾਰੀ ਜਦੋਂ ਇਹਨਾਂ ਦਾ ਡੋਪ ਕਰਵਾ ਲਿਆ ਉਸ ਤੋਂ ਬਾਅਦ ਦੇ ਦੇਵਾਂਗੇ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਵੀ ਹੈ ਪਿਛਲਾ ਕੁਛ?
ਹਾਂਜੀ, ਜਿਹੜਾ ਦੀਪਕ ਹੈ, ਦੀਪਕ ਤੇ ਇੱਕ FIR ਦਰਜ ਹੈ ਖੋਹ ਦੀ ਢਕੋਲੀ ਥਾਣੇ ਦੇ ਵਿੱਚ। ਜਿਹੜਾ ਅਰੁਣ ਨਾਗਰ ਹੈ, ਇਹਦੇ ਤੇ ਇੱਕ ਚੋਰੀ ਦਾ ਪਰਚਾ ਹੈ ਚੰਡੀ ਮੰਦਰ ਚੰਡੀਗੜ੍ਹ ਦਾ। ਪੰਚ
ਸਰ, ਇਸ ਤੋਂ ਇਲਾਵਾ ਤਾਂ ਕੋਈ ਪਰਚਾ ਨਹੀਂ?
ਨਹੀਂ, ਇਹਨਾਂ ਦੇ ਦੋਨਾਂ ਤੋਂ ਇੱਕ ਇੱਕ FIR ਹੀ ਦਰਜ ਹੈ ਜੀ ਤੇ ਹੋਰ ਇਸ ਤੋਂ ਇਲਾਵਾ ਹੋਰ ਕੋਈ ਪਰਚਾ ਨਹੀਂ ਦਰਜ ਹੈ।
ਆਪਾਂ ਸਰ ਕੋਈ ਰਿਮਾਂਡ ਵਗੈਰਾ ਵੀ ਮਿਲਿਆ ਇਹਨਾਂ ਨੂੰ?
ਨਹੀਂ, ਅਸੀਂ ਇਹਨਾਂ ਨੂੰ ਹਜੇ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ, ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ।
ਇੱਕ ਸਰ, ਢਕੋਲੀ ਹਸਪੀਟਲ ਵਾਲਿਆਂ ਨੇ ਸਿਕਿਉਰਿਟੀ
ਜਿਹੜਾ ਸਰਕਾਰੀ ਹਸਪੀਟਲ ਜਿਹੜੇ ਥਾਣੇ ਦੀ ਜੁਰਿਸਡਿਕਸ਼ਨ 'ਚ ਪੈਂਦਾ ਜੀ, ਬਿਲਕੁਲ ਉਸ ਥਾਣੇ ਦੀ ਜ਼ਿੰਮੇਵਾਰੀ ਹੈ, ਅਸੀਂ ਆਪਦੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਸੋ ਜੇ ਢਕੋਲੀ ਪੁਲਿਸ ਸਟੇਸ਼ਨ ਦੇ ਜੁਰਿਸਡਿਕਸ਼ਨ ਦੇ ਵਿੱਚ ਢਕੋਲੀ ਹਸਪੀਟਲ ਹੈਗਾ ਤਾਂ ਅਸੀਂ ਉੱਥੇ ਸਾਡੀ ਬਿਲਕੁਲ ਜ਼ਿੰਮੇਵਾਰੀ ਬਣਦੀ ਹੈ ਤੇ ਇਸ ਦੇ ਵਿੱਚ ਅਸੀਂ ਪਹਿਲਾਂ ਕਰ ਵੀ ਰਹੇ ਸੀ। ਸਾਡੀ ਇੱਕ PCR ਪੱਕੇ ਤੌਰ 'ਤੇ ਤੈਨਾਤ ਹੈ ਜਿਹੜਾ ਢਕੋਲੀ ਜਿਹੜਾ ਸਰਕਾਰੀ ਹਸਪੀਟਲ ਹੈ। ਇਸ ਤੋਂ ਇਲਾਵਾ ਹੋਰ ਵੀ ਅਸੀਂ ਪੁਖਤਾ ਇੰਤਜ਼ਾਮ ਕਰਾਂਗੇ ਤੇ ਸਿਕਿਉਰਿਟੀ ਹੋਰ ਵੀ ਵਧਾਵਾਂਗੇ ਸਰਕਾਰੀ ਹਸਪੀਟਲ ਦੀ।
ਪਹਿਲਾਂ ਵੀ ਇੱਕ ਗਰਭਵਤੀ ਡਾਕਟਰ ਦੇ ਨਾਲ, ਸੌਰੀ, ਡਾਕਟਰ ਨਾਲ ਹੱਥੋਪਾਈ ਹੋਈ ਸੀਗੀ, ਧੱਕਾ ਮੁੱਕੀ ਹੋਈ ਸੀ, ਸ਼ਰਾਬੀ ਸੀਗਾ ਬੰਦਾ।
ਜੀ।
ਉਸ ਤੋਂ ਬਾਅਦ ਇੱਕ ਪੁਲਿਸ ਨੇ ਦੋ
ਸਟੇਸ਼ਨ ਹੈ ਜੀ, ਪੱਕੀ ਸਟੇਸ਼ਨ ਰਹੂਗੀ, ਪਰ ਅਸੀਂ ਹੁਣ ਸਾਡਾ ਵਿਚਾਰ ਅਧੀਨ ਆ, ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਕੁਛ ਕੁਛ ਸਿਕਿਉਰਿਟੀ ਦਾ ਕੰਪੋਨੈਂਟ ਜ਼ਰੂਰ ਹਸਪੀਟਲ ਦੇ ਵਿੱਚ ਰੱਖਿਆ ਕਰਾਂਗੇ।